ਆਇਆ ਹੁੰਦਾ ਵੀ ਬੱਚਿਆਂ ਦੀ ਪੜ੍ਹਾਈ ਕਿਵੇਂ ਚਲਾਊਂਗਾ, ਅੱਗੇ ਕਿਵੇਂ ਚੱਲੂਗਾ। ਜਿਹੜਾ 2 ਰੁਪਏ ਸੀਗੇ ਉਹ ਸਾਰੇ ਖਰਚੇ ਗਏ ਤੇ ਡਿਪਰੈਸ਼ਨ ਆਇਆ ਤਾਂ ਬਾਹਾਂ ਵੀ ਵੱਢ ਲਈਆਂ ਸੀਗੀਆਂ ਮੈਂ ਤਾਂ ਜੀ। ਰੋਜ਼ ਬਸ ਇਹ ਲੱਗਦਾ ਵੀ ਖੁਦਕੁਸ਼ੀ ਕਰ ਲਾਂ, ਬਸ ਦਿਮਾਗ 'ਤੇ ਇਹੀ ਗੱਲਾਂ ਚੜੀ ਜਾਂਦੀਆਂ ਰਹਿੰਦੀਆਂ ਵੀ ਖੁਦਕੁਸ਼ੀ ਕਰ ਲਾਂ। ਅਸੀਂ ਬਰਨਾਲੇ ਤੋਂ ਭੋਗ ਤੋਂ ਆ ਰਹੇ ਸੀਗੇ ਜੀ, ਪਿੱਛੋਂ ਗੱਡੀ ਲੈ ਕੇ ਮਾਰੀ, ਆਪਣੇ ਮਾਤਾ ਜੀ ਐਕਸਪਾਇਰ ਹੋ ਗਏ ਸੀ ਉਸ ਮੌਕੇ 'ਤੇ।
ਮਾਤਾ ਤੁਹਾਡੇ ਪੂਰੇ ਹੋ ਗਏ ਸੀ?
ਹਾਂ, ਉਹਨਾਂ ਦੇ ਅੰਤੜੀ ਫਟ ਗਈ ਸੀਗੀ ਜੀ, ਸਾਰੀ ਸਰਜਰੀ ਹੋਈ ਹੈਗੀ ਪੇਟ ਦੀ। ਮੈਂ ਗ੍ਰੰਥੀ ਸਿੰਘ ਹਾਂ ਜੀ।
ਗ੍ਰੰਥੀ ਸੀ?
ਹਾਂਜੀ।
ਸਾਡੇ ਦੋਸਤ ਰਾਹੀਂ ਜਾਣਕਾਰੀ ਮਿਲੀ ਸੀ ਕਿ ਜ਼ਿਲ੍ਹਾ ਬਠਿੰਡਾ ਦੇ ਵਿੱਚ ਇੱਕ ਗ੍ਰੰਥੀ ਸਿੰਘ ਸੀ, ਉਹ ਆਪਦੀ ਰਿਸ਼ਤੇਦਾਰੀ ਚੋਂ ਵਾਪਸ ਆ ਰਹੇ ਸੀ ਕਿ ਪਿੱਛੋਂ ਕਿਸੇ ਚੀਜ਼ ਦੀ ਫੇਟ ਵੱਜ ਗਈ ਤੇ ਉਹਨਾਂ ਦੀ ਜਿਹੜੀ ਕਾਰ ਸੀ ਉਹ ਖਤਾਨਾਂ 'ਚ ਵੜ ਗਈ। ਉਹਨਾਂ ਦੀ ਮਾਂ ਦੀ ਮੌਕੇ 'ਤੇ ਹੀ ਮੌਤ ਹੋ ਗਈ। ਉਹਦੀ ਘਰਵਾਲੀ ਦੇ ਵੀ ਕਾਫੀ ਸੱਟਾਂ ਵੱਜੀਆਂ ਤੇ ਖੁਦ ਦੇ ਵੀ ਸਿਰ ਦੇ ਵਿੱਚ ਕਾਫੀ ਸੱਟਾਂ ਲੱਗੀਆਂ। ਕੀ ਹੋਇਆ ਸੀਗਾ ਜੀ ਤੁਹਾਨੂੰ?
ਅਸੀਂ ਬਰਨਾਲੇ ਤੋਂ ਭੋਗ ਤੋਂ ਆ ਰਹੇ ਸੀਗੇ ਜੀ, ਪਿੱਛੋਂ ਗੱਡੀ ਲੈ ਕੇ ਮਾਰੀ ਆਪਣੀ, ਮੇਰੇ ਕੋਲ ਮਰੂਤੀ ਗੱਡੀ ਹੁੰਦੀ ਸੀਗੀ। ਜਦੋਂ ਇਹਨਾਂ ਕੰਨੀ ਦੇਖਿਆ ਤਾਂ ਇਹ ਤਾਂ ਬਸ ਮੈਨੂੰ ਐਂ ਸੀਗਾ ਵੀ ਇਹ ਵੀ ਪੂਰੇ ਹੋ ਗਏ ਤੇ ਮਾਤਾ ਜੀ ਐਕਸਪਾਇਰ ਹੋ ਗਏ ਸੀ ਉਸ ਮੌਕੇ 'ਤੇ।
ਮਾਤਾ ਤੁਹਾਡੇ ਪੂਰੇ ਹੋ ਗਏ ਸੀ?
ਹਾਂਜੀ, ਉੱਥੇ।
ਇਲਾਜ ਚੱਲਿਆ, ਛੋਟੀ ਜਿਹੀ ਕਰਿਆਨੇ ਦੀ ਦੁਕਾਨ ਸੀ, ਉਹਦੇ 'ਚ ਵੀ ਜੋ ਸਮਾਨ ਸੀ ਉਹਦੇ ਇਲਾਜ ਤੇ ਲੱਗ ਗਿਆ।
ਪਰਚੂਨ ਦਾ ਸਮਾਨ ਸੀਗਾ ਜੀ, ਉਹ ਵੇਚਣਾ ਪੈ ਗਿਆ ਮੈਨੂੰ ਦਵਾਈ ਲਿਆਉਣ ਵਾਸਤੇ।
ਅੱਛਾ, ਦੁਕਾਨ ਦਾ ਜਿਹੜਾ ਸਮਾਨ ਸੀ ਵੇਚਤਾ ਉਹ?
ਹਾਂ, ਵੇਚਤਾ ਜੀ।
ਸਿਰ 'ਚ ਸੱਟ ਵੱਜਣ ਦੇ ਕਰਕੇ ਇਹ ਵੀਰ ਡਿਪਰੈਸ਼ਨ 'ਚ ਵੀ ਚਲਾ ਗਿਆ। ਹੁਣ ਇਹ ਵੀਰ ਹੋਰਾਂ ਨਾਲ ਦਿਹਾੜੀ ਕਰਦਾ ਹੈ।
ਮੈਂ ਮਿਹਨਤ ਮਜ਼ਦੂਰੀ ਕਰਦਾ ਜੀ ਹੁਣ, ਕਿਉਂਕਿ ਹੁਣ ਜਿਹੜੇ ਪਹਿਲਾਂ ਗ੍ਰੰਥੀ ਸਿੰਘਾਂ ਨਾਲ ਸੰਪਰਕ ਸੀਗਾ ਉਹ ਟੁੱਟ ਗਿਆ ਤੇ ਹੁਣ ਪਰਿਵਾਰ ਨੂੰ, ਬੱਚਿਆਂ ਨੂੰ ਪਾਲਣ ਵਾਸਤੇ ਤੇ ਆਪਦੀ ਦਵਾਈ ਲਿਆਉਣ ਵਾਸਤੇ ਕੁਛ ਤਾਂ ਕਰਨਾ ਹੀ ਪੈਣਾ ਜੀ। ਇਹਨਾਂ ਦੀ ਦਵਾਈ ਚੱਲੀ ਜਾਂਦੀ ਹੈ, ਮੇਰੀ ਵੀ ਦਵਾਈ ਚੱਲਦੀ ਹੈ ਜੀ। ਤੇ ਮਨ ਦੇ ਵਿੱਚ ਕਈ ਵਾਰੀ ਜਦੋਂ ਤੜਕੇ ਉੱਠਦੇ ਆਂਗੇ ਉਦੋਂ ਡਿਪਰੈਸ਼ਨ ਇਹ ਹੁੰਦਾ ਗਾ ਵੀ ਅੱਜ ਕਰਾਂਗੇ ਕੀ, ਤੇ ਆਇਆ ਹੁੰਦਾ ਵੀ ਬੱਚਿਆਂ ਦੀ ਪੜ੍ਹਾਈ ਕਿਵੇਂ ਚਲਾਊਂਗਾ, ਅੱਗੇ ਕਿਵੇਂ ਚੱਲੂਗਾ। ਜਿਹੜਾ 2 ਰੁਪਏ ਸੀਗੇ ਉਹ ਸਾਰੇ ਖਰਚੇ ਗਏ। ਰੋਜ਼ ਬਸ ਇਹ ਲੱਗਦਾ ਵੀ ਖੁਦਕੁਸ਼ੀ ਕਰ ਲਾਂ, ਬਸ ਦਿਮਾਗ 'ਤੇ ਇਹੀ ਗੱਲਾਂ ਚੜੀ ਜਾਂਦੀਆਂ ਰਹਿੰਦੀਆਂ ਵੀ ਖੁਦਕੁਸ਼ੀ ਕਰ ਲਾਂ।
ਇਸ ਨੂੰ ਦਵਾਈ ਦੀ ਸਖਤ ਲੋੜ ਹੈ, ਇਸ ਦੇ ਬੱਚਿਆਂ ਨੂੰ ਪੜ੍ਹਾਈ ਦੀ ਵੀ ਲੋੜ ਹੈ ਕਿ ਜੇ ਕੋਈ ਵੀ ਵੀਰ ਇਹਦੀ ਪਤਨੀ ਅਤੇ ਇਸ ਦੀ ਦਵਾਈ ਦੀ, ਇਹਦੇ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਜੇ ਕੋਈ ਵੀ ਮਦਦ ਕਰਨੀ ਚਾਹੁੰਦਾ, ਸਾਡੇ ਤੋਂ ਇਸ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।